ਨੀ ਹੋਰ ਜੱਸੀ, ਆ ਕਿੱਧਰ?
ਨੀ ਹੋਰ ਭੈਣੇ ਕੀ ਐ, ਦਿਨੇ ਰੋਟੀ ਫੜਾ ਆਈ, ਦੁਪਹਿਰੇ ਰੋਟੀ ਫੜਾ ਆਈ, ਆਥਣੇ ਰੋਟੀਆਂ, ਮੈਂ ਤਾਂ ਇਹਨਾਂ ਦਾ ਗੋਲੇ ਧੰਦਾ ਹੀ ਕਰਦੀ ਰਹਿਣੀ ਆ।
ਨੀ ਆ ਕੀ ਭੈਣੇ ਜੱਸੀ, ਤੇਰਾ ਤਾਂ ਹਾਲ ਹੀ ਬਾਲਾ ਬੁਰਾ, ਤੇਰਾ ਤਾਂ ਮੂੰਹ ਇੰਨਾ ਖਰਾਬ ਹੋ ਰਿਹਾਗਾ।
ਨੀ ਭੈਣੇ ਤੇਰਾ ਕੀ ਐ, ਤੂੰ ਤਾਂ ਸ਼ਹਿਰਾਂ 'ਚ ਬੂਟੀ ਪਾਰਲਰਾਂ 'ਚ ਰਹਿਣੀ ਐ, ਅਸੀਂ ਤਾਂ ਆਹੀ ਮਿੱਟੀ 'ਚ ਹੀ ਘੁਲਣਾ ਹੁੰਦਾ ਆ, ਰੇਤੇ 'ਚ ਹੀ ਰਹਿਣਾ ਹੁੰਦਾ ਅਸੀਂ ਤਾਂ।
ਨੀ ਭੈਣੇ, ਕੀ ਫਾਇਦਾ ਹੈ ਮਿੱਟੀ 'ਚ ਮਿੱਟੀ ਹੋਏ ਦਾ, ਜਦੋਂ ਤੁਸੀਂ ਆਪਦੇ ਤੇ ਨਹੀਂ ਪੈਸਾ ਲਾਉਣਾ।
ਨੀ ਭੈਣੇ ਤੈਨੂੰ ਕੀ ਪਤਾ, ਮੈਂ ਤਾਂ ਆਪਦੀ ਕਿਸਮਤ ਨੂੰ ਰੋਨੀ ਆ, ਮੇਰੇ ਤਾਂ ਨਾ ਕੰਜੂਸ ਪੱਲੇ ਪੈ ਰਿਹਾ।
ਨੀ ਭੈਣੇ, ਕਿਉਂ ਘਬਰਾਉਣੀ ਆ? ਤੂੰ ਇੱਕ ਵਾਰ ਮੇਰੇ ਕਹੇ ਤੇ ਆਪਦੇ ਘਰ ਵਾਲੇ ਨਾਲ ਗੱਲ ਕਰਕੇ ਦੇਖ। ਤੂੰ ਜਾ ਮਾਨਸਾ, ਉੱਥੇ ਨਾ R B Insta Beauty Saloon ਹੈਗਾ, ਉਹਨਾਂ ਨੇ ਨਾ ਫੋਰਨ ਕੰਟਰੀ ਤੋਂ ਮਸ਼ੀਨ ਮੰਗਵਾਈ ਹੈਗੀ। ਤੁਸੀਂ ਉੱਥੇ ਇੱਕ ਵਾਰ ਮੇਰੇ ਕਹਿਣੇ ਤੇ ਜ਼ਰੂਰ ਜਾਓ ਆਪਣੇ ਘਰ ਵਾਲੇ ਨਾਲ ਗੱਲ ਕਰਕੇ। ਜਿਹੜੇ ਤੇਰੇ ਫੇਸ ਤੇ ਇੰਨੇ ਦਾਗ ਨੇ ਨਾ ਤੇ ਛਾਈਆਂ ਨੇ ਨਾ, ਇਹ ਬਿਲਕੁਲ ਠੀਕ ਹੋ ਜਾਣਗੀਆਂ। ਉਹ ਚੰਗੇ ਤਰੀਕੇ ਨਾਲ ਤੇਰਾ ਟ੍ਰੀਟਮੈਂਟ ਕਰਨਗੇ।
ਚੱਲ ਹੁਣ ਚੱਲੀਏ, ਮੈਨੂੰ ਵੀ ਗਰਮੀ ਚ ਮਾਰ ਰੱਖਿਆ, ਮੈਂ ਵੀ ਜਾਣਾ ਹੈ।
ਚਲ ਠੀਕ ਹੈ, ਮੰਨਣਾ ਨਾ ਮੰਨਣਾ ਤੇਰੀ ਮਰਜ਼ੀ ਹੈ, ਮੇਰਾ ਫਰਜ਼ ਸੀ ਤੈਨੂੰ ਸਮਝਾਉਣਾ। ਹੁਣ ਮੈਂ ਚੱਲੀ।
ਨੀ ਜੇ ਜੱਟ ਵਿਗੜ ਗਿਆ ਦਿਨੇ ਦਿਖਾ ਦੂ ਤਾਰੇ, ਨੀ ਜੇ ਜੱਟ ਵਿਗੜ ਗਿਆ, ਜੇ ਜੱਟ ਵਿਗੜ ਗਿਆ ਦਿਨੇ ਦਿਖਾ ਦੂ ਤਾਰੇ, ਨੀ ਜੇ ਜੱਟ ਵਿਗੜ ਗਿਆ। ਯਾਰ ਇੰਨਾ ਟਾਈਮ ਹੋ ਗਿਆ, ਸਾਰਾ ਦੁਪਹਿਰਾ ਲੰਘ ਗਿਆ, ਇੱਥੇ ਮਿੱਟੀ ਨਾਲ ਮਿੱਟੀ ਹੋਈ ਜੰਨੇ ਆ, ਹਜੇ ਤੱਕ ਰੋਟੀ ਨਹੀਂ ਲੈ ਕੇ ਆਈ। ਆ ਗਈ ਤੂੰ? ਮੈਂ ਤੜਕੇ ਦਾ ਮਿੱਟੀ ਨਾਲ ਮਿੱਟੀ ਹੋਈ ਜੰਨਾ, ਭੁੱਖ ਲੱਗੀ ਪਈ ਐ। ਤੁਸੀਂ ਕਿਸੇ ਨੂੰ ਬੰਦੇ ਨੂੰ ਬੰਦਾ ਸਮਝਦੇ ਨਹੀਂ, ਮੈਂ ਨੌਕਰ ਆ ਤੁਹਾਡਾ ਸਾਰਾ ਦਿਨ ਕੰਮ ਕਰਨ ਨੂੰ? ਰੋਟੀ ਦਾ ਟਾਈਮ ਨਾਲ ਪਹੁੰਚਾ ਦਿਆ ਕਰੋ।
ਮੈਂ ਬੂਟੀ ਪਾਰਲਰ ਵਾਲੀ ਗੱਲ ਕਰਾਂ ਕਿ ਨਾ ਕਰਾਂ, ਇਹ ਤਾਂ ਪਹਿਲਾਂ ਹੀ ਅੱਕਿਆ ਬੈਠਾ।
ਕੀ ਬੁੜਬੁੜ ਜੇ ਕਰੀ ਜੰਨੀ ਐ? ਮੈਨੂੰ ਭੁੱਖ ਲੱਗੀ ਪਈ ਐ, ਤੂੰ ਸੋਚਾਂ ਸੋਚੀ ਜੰਨੀ ਐ। ਰੋਟੀ ਤਾਂ ਪਾ ਦੇ ਕਿ ਮੈਂ ਆਪ ਹੀ ਪਾ ਲਾਂ?
ਤੁਹਾਡੇ ਕੁਛ ਯਾਦ ਹੈ ਪਿਛਲੀ ਹਾੜੀ ਵੇਲੇ ਤੁਸੀਂ ਮੈਨੂੰ ਕੀ ਕਿਹਾ ਸੀ?
ਕਿਹੜੀਆਂ ਹਾੜੀਆਂ ਦੀਆਂ ਗੱਲਾਂ ਕਰਦੀ ਐ? ਮੇਰੇ ਤਾਂ ਕੱਲ ਦੀ ਗੱਲ ਨਹੀਂ ਯਾਦ ਰਹਿੰਦੀ, ਕਿਹੜੀਆਂ ਗੱਲਾਂ ਯਾਦ ਕਰਾਈ ਜੰਨੀ ਐ?
ਪਹਿਲਾਂ ਤਾਂ ਸੌ ਬਹਾਨੇ ਮਾਰੇ ਤੁਸੀਂ, ਐਤਕੀ ਤਾਂ ਆਪਣੀ ਫਸਲ ਵੀ ਵਧੀਆ ਹੋਈ ਐ। ਲੋਕਾਂ ਦੇ ਘਰ ਵਾਲੇ ਦੇਖ ਲਓ ਕਿੰਨੇ ਵਧੀਆ ਬੁਧੀਆਂ ਨੇ। ਮੈਂ ਕਿਸੇ ਪਾਰਟੀ 'ਚ ਜਾਣ ਜੋਗੀ ਨਹੀਂ, ਕਿਸੇ ਵਿਆਹ 'ਚ ਜਾਣ ਜੋਗੀ ਨਾ। ਮੇਰਾ ਮੂੰਹ ਦਾ ਹਾਲ ਦੇਖਿਓ ਕੀ ਹੋ ਰਿਹਾ। ਮੈਂ ਕਿਹਾ ਕੱਲੇ ਤੁਹਾਡੇ ਰੋਟੀਆਂ ਪਕਾਉਣ ਵਾਸਤੇ ਰੱਖੀ ਹੋਈ ਆ।
ਉਹ ਤੈਨੂੰ ਕੀ ਹੋ ਗਿਆ ਚੰਗੀ ਭਲੀ ਨੂੰ? ਘਰੇ ਤਾਂ ਤੂੰ ਚੰਗੀ ਭਲੀ ਸੀ, ਤੈਨੂੰ ਰਸਤੇ 'ਚ ਕਿਸੇ ਨੇ ਭੜਕਾ ਭੜਕੂ ਤਾਂ ਨਹੀਂ ਦਿੱਤਾ? ਸਿਆਣੀ ਬਿਆਣੀ ਐ ਤੂੰ, ਆ ਲੈ ਪਾਣੀ ਪੀ, ਠੰਡੀ ਰਿਹਾ ਕਰ, ਦਿਮਾਗ ਠੰਡਾ ਰੱਖਿਆ ਕਰ ਆਪਦਾ।
ਹੂੰ, ਲੋਕਾਂ ਦੀ ਤੀਵੀਂ ਪਤਾ ਕਿੰਨੇ ਸੋਹਣੀਆਂ ਬਣ ਬਣ ਕੇ ਰਹਿੰਦੀਆਂ, ਤੁਹਾਨੂੰ ਤਾਂ ਜਮੀ ਨਹੀਂ ਵੀ ਮੈਂ ਸੋਹਣੀ ਬਣ ਕੇ ਰਹਾਂ।
ਤੈਨੂੰ ਕਿਹਨੇ ਕਹਿਤਾ ਤੂੰ ਸੋਹਣੀ ਨਹੀਂ? ਮੈਂ ਤੈਨੂੰ ਕਹਿੰਦਾ ਸੋਹਣੀ ਐ, ਪਰੀ ਐ ਤੂੰ, ਪਰੀ ਮੇਰੇ ਵਾਸਤੇ ਪਰੀ।
ਮੈਂ ਨੀ ਤੁਹਾਡੀ ਆਹ ਮਿੱਠੀਆਂ ਗੋਲੀਆਂ ਚ ਆਉਣਾ ਹੈਗਾ, ਬਹੁਤ ਟਾਈਮ ਹੋ ਗਿਆ ਮੈਨੂੰ ਤੁਹਾਡੀਆਂ ਆਹ ਮਿੱਠੀਆਂ ਗੋਲੀਆਂ ਚ ਆਉਂਦੀ ਨੂੰ। ਜਾਂ ਤਾਂ ਮੈਨੂੰ ਉੱਥੇ ਮਾਨਸਾ ਪਾਰਲਰ ਪੂਰਲਰ ਚ ਲੈ ਜਾਓ, ਨਹੀਂ ਤਾਂ ਫਿਰ ਆਪਦੀਆਂ ਪਕਾਓ ਤੇ ਖਾਓ, ਮੈਂ ਤਾਂ ਚੱਲੀ ਆ।
ਉਹ ਖੜ ਜਾ ਖੜ ਜਾ ਖੜ ਜਾ, ਗੁੱਸੇ ਕਿਉਂ ਹੁੰਨੀ ਐ? ਉਹ ਤੇਰੇ ਬਿਨਾਂ ਮੈਨੂੰ ਰੋਟੀਆਂ ਕੌਣ ਖਵਾਊ? ਆ ਜਾ ਮੁੜਿਆ, ਬਹਿ ਜਾ ਬਹਿ ਜਾ ਬਹਿ ਜਾ। ਓਏ ਆ ਜਾ, ਬਹਿ ਜਾ ਬਹਿ ਜਾ, ਕਿਉਂ ਨਾਰਾਜ਼ ਹੁੰਨੀ ਐ?
ਅੱਛਾ ਸੱਚੀ ਤੁਸੀਂ ਮੈਨੂੰ ਲੈ ਜਾਓਗੇ ਉੱਥੇ?
ਉਹ ਦੱਸ, ਇਹ ਹੋ ਸਕਦਾ ਵੀ ਮੈਂ ਤੇਰੀ ਗੱਲ ਨਾ ਮੰਨਾਂ? ਆ ਇੰਨਾ ਪੈਸਾ ਮੈਂ ਕਮਾਈ ਜਾਂਦਾ, ਮਿੱਟੀ ਨਾਲ ਮਿੱਟੀ ਹੋਈ ਜਾਂਦਾ, ਤੇਰੇ ਵਾਸਤੇ ਹੀ ਹੈ ਸਾਰਾ ਇਹ। ਕਿਉਂ ਨਾਰਾਜ਼ ਹੁੰਨੀ ਐ ਤੂੰ?
ਚਲੋ ਵੀ ਚਲੋ ਚੱਲੀਏ ਆਪਾਂ। ਪੂਨਮ ਕਹਿੰਦੀ ਸੀ ਮਾਨਸਾ ਬੱਸ ਅੱਡੇ ਦੇ ਕੋਲ ਹੀ ਆ, ਆ ਜਾਓ ਆਪਾਂ ਚੱਲੀਏ। ਹਾਏ ਮੈਂ ਮਰ ਜਾ ਕਿਤੇ ਬੰਦ ਵੀ ਨਾ ਹੋ ਜੇ। ਜੀ ਆ ਜਾਓ, ਪਾ ਲਓ ਹੁਣ ਚੱਪਲਾਂ।
ਕਿੱਥੇ ਜੇ ਐ? ਤੂੰ ਕਹਿੰਦੀ ਸੀ ਆ ਗਲੀ ਜੀ ਚ ਐ।
ਜੀ ਉਹ ਦੇਖੋ ਲਿਖਿਆ ਹੋਇਆ ਆਰ ਬੀ
R B Insta Beauty Academy, ਸਮਾਰ ਕੇ ਪੜ ਲੈ।
ਹਾਂਜੀ ਆਹੀ ਲੱਗਦਾ ਜੀ, ਆ ਜਾਓ ਆਪਾਂ ਦੇਖੀਏ। ਜੀ ਆਹ ਦੇਖੋ, ਮੈਂ ਤੁਹਾਨੂੰ ਕਿਹਾ ਸੀ ਨਾ ਆਹ ਕਿਵੇਂ ਫੇਸ਼ੀਅਲ ਕਰਦੇ ਨੇਗੇ। ਆਹ ਹਾਂ ਦੇਖੋ ਆਹ ਕਿਵੇਂ ਫੇਸ਼ੀਅਲ ਕਰਦੇ ਜੀ।
ਆ ਕਾਲਾ ਕਾਲਾ ਜਿਹਾ ਕੀ ਲਾਈ ਜਾਂਦੇ ਮੂੰਹ ਤੇ?
ਇਹ ਫੇਸ਼ੀਅਲ ਹੁੰਦਾ, ਆਪਾਂ ਜਾ ਕੇ ਦੇਖੀਏ ਨਾ, ਇਹੀ ਲੱਗਦਾ ਜੀ ਮੈਨੂੰ।
ਇਹਨੂੰ ਫੇਸ਼ੀਅਲ ਫੇਸ਼ੀਅਲ ਇਹਨੂੰ ਕਹਿੰਦੇ ਆ?
ਹਾਂਜੀ ਹਾਂਜੀ
ਅੱਛਾ, ਇਹਨੂੰ ਕਹਿੰਦੇ ਆ ਬੂਟੀ ਸਲੂਨ ਅਕੈਡਮੀ।
ਹਾਂਜੀ ਹਾਂਜੀ, ਇਹ ਕਹਿੰਦੇ ਵਧੀਆ ਇਲਾਜ ਕਰਦੇ ਨੇ ਜੀ।
ਅੱਛਾ ਜੀ,
ਚੱਲੀਏ ਨਾ ਜੀ ਆਪਾਂ ਅੰਦਰ।
ਅੰਦਰ ਤਾਂ ਚੱਲ ਵੜਦੇ ਆ, ਪਹਿਲਾਂ ਮੈਨੂੰ ਐਂ ਦੱਸ, ਮੈਂ ਸੋਹਣਾ ਤਾਂ ਲੱਗਦਾ?
ਆਹ ਕੀ ਜਲੂਸ ਕੱਢ ਕੇ ਆਏ ਹੋ
ਉਹ ਕਮਲੀਏ, ਇਹ ਤਾਂ ਆਪਣੇ ਪਿੰਡਾਂ ਵਾਲਿਆਂ ਦੀ ਨਿਸ਼ਾਨੀ ਐ। ਇੱਥੇ ਤਾਂ ਕੁਝ ਵੀ ਨਹੀਂ ਹੈਗਾ।
ਜੀ? ਦੇਖੋ ਕਿੱਡਾ ਵੱਡਾ ਪਾਰਲਰ ਆ।
ਮੈਨੂੰ ਤਾਂ ਸੰਗ ਲੱਗਦੀ ਐ, ਮੈਂ ਨਹੀਂ ਅੰਦਰ ਜਾਂਦਾ।
ਜੀ ਤੁਸੀਂ ਇੱਥੇ ਬਹਿ ਜਾਓ, ਮੈਂ ਗੱਲ ਕਰਕੇ ਆਉਣੀ ਆ।
ਚੱਲ ਠੀਕ ਹੈ, ਮੈਂ ਬਹਿ ਜਾਣਾ ਇੱਥੇ, ਜਾਂ ਕਰਿਆ। ਉਹ ਗੱਲ ਸੁਣ, ਮੈਂ ਸੋਹਣਾ ਤਾਂ ਲੱਗੀ ਜਾਂਦਾ।
ਬੇ ਤੂੰ ਤਾਂ ਬਥੇਰਾ ਸੋਹਣਾ, ਹੁਣ ਮੈਨੂੰ ਵੀ ਸੋਹਣੀ ਬਣ ਲੈਣ ਦੇ।
ਚੰਗਾ ਬਣ ਜਾ ਸੋਹਣੀ ਤੂੰ।
ਹਾਏ ਬੂ, ਮੈਂ ਮਰ ਗਈ। ਆ ਪਟਾਕੇ ਜੇ ਕਾਦੇ ਪਈ ਜਾਂਦੇ ਆ?
ਹਾਂਜੀ ਮੈਡਮ, ਇਹ ਜਿਹੜੇ ਤੁਸੀਂ ਪਟਾਕੇ ਕਹਿ ਰਹੇ ਹੋ, ਇਹ ਮਸ਼ੀਨ ਨਾਲ ਪੈ ਰਹੇ ਨੇ। ਇਹ ਮਸ਼ੀਨ ਫੇਸ ਨੂੰ ਸਾਫ਼ ਕਰਨ ਵਾਸਤੇ ਆ।
ਨੀ ਭੈਣੇ, ਇਹ ਮਸ਼ੀਨ ਫੇਸ ਸਾਫ਼ ਕਿਵੇਂ ਕਰਦੀ ਐ?
ਇਹ ਇਕੱਲਾ ਫੇਸ ਹੀ ਨਹੀਂ ਸਾਫ਼ ਕਰਦੀ ਜੀ, ਇਹਦੇ ਹੋਰ ਵੀ ਬਹੁਤ ਫਾਇਦੇ ਨੇ, ਜਿਵੇਂ ਅੰਡਰਆਰਮਸ ਦਾ ਕਾਲਾਪਣ, ਜਿਵੇਂ ਚਿਹਰੇ ਤੇ ਕੋਈ ਦਾਗ, ਪੁਰਾਣੀਆਂ ਤੋਂ ਪੁਰਾਣੀਆਂ ਛਾਈਆਂ ਵਗੈਰਾ ਸਾਰਾ ਕੁਝ ਸਾਫ਼ ਕਰਦੀ ਆ। ਜਿਵੇਂ ਕੋਈ ਟੈਟੂ ਰਿਮੂਵ ਕਰਾਉਣਾ, ਕਲਰ ਮੇਟ ਟੈਟੂ ਵੀ ਇਹ ਸਾਫ਼ ਕਰਦੀ ਆ। ਜਿਵੇਂ ਚਿਹਰੇ ਤੇ ਬਨੌਟੀ ਤਿਲ ਨਹੀਂ ਬਣਵਾ ਲੈਂਦੇ, ਤਿਲ ਵੀ ਖਤਮ ਕਰਦੀ ਆ। ਬਨੌਟੀ ਆਈਬ੍ਰੋ ਬਣਵਾ ਲੈਂਦੇ ਨੇ, ਉਹਨੂੰ ਵੀ ਬਿਲਕੁਲ ਖਤਮ ਕਰਦੀ ਆ। ਜਿਵੇਂ ਲਿਪਸਟਿਕਾਂ ਵਗੈਰਾ ਲਗਾ ਕੇ ਆਪਣੇ ਬੁੱਲ ਸਾਰੇ ਕਾਲੇ ਹੋ ਜਾਂਦੇ ਆ, ਉਹਨਾਂ ਨੂੰ ਵੀ ਇਹ ਬਿਲਕੁਲ ਸਾਫ਼ ਕਰਦੀ ਆ। ਟੈਟੂ ਵਗੈਰਾ ਸਾਫ਼ ਕਰਦੀ ਆ। ਇਹਦੇ ਬਹੁਤ ਫਾਇਦੇ ਨੇ। ਜਿਵੇਂ ਜਮਾਂਦਰੂ ਛੋਟੇ ਛੋਟੇ ਚਿਹਰੇ ਤੇ ਦਾਗ ਹੁੰਦੇ ਨੇ, ਸਪੌਟਸ ਹੁੰਦੇ ਨੇ, ਉਹਨੂੰ ਵੀ ਇਹ ਫੋਟੋ ਫੇਸ਼ੀਅਲ ਨਾਲ ਬਿਲਕੁਲ ਸਾਫ਼ ਕਰਦੀ ਆ। ਇਹਦੇ ਬਹੁਤ ਜ਼ਿਆਦਾ ਫਾਇਦੇ ਨੇ। ਜਿਵੇਂ ਆਪਣੇ ਸਰੀਰ ਤੇ ਕਿਤੇ ਵੀ ਕਾਲਾਪਣ ਆ, ਜਿਵੇਂ ਅੰਡਰਆਰਮ 'ਚ ਕਾਲਾਪਣ ਆ, ਅੰਡਰਆਰਮ 'ਚ ਹੇਅਰ ਨੇ ਜ਼ਿਆਦਾ, ਉਹਨਾਂ ਨੂੰ ਵੀ ਇਹ ਪਰਮਾਨੈਂਟਲੀ ਖਤਮ ਕਰਦੀ ਆ। ਇਹਦੇ ਬਹੁਤ ਜ਼ਿਆਦਾ ਫਾਇਦੇ ਨੇ। ਜਿਵੇਂ ਹੁਣ ਗਰਮੀ 'ਚ ਚਿਪਚਿਪਾਹਟ ਹੋ ਜਾਂਦੀ ਆ, ਆਪਾਂ ਨੂੰ ਐਂ ਜੇ ਲੱਗਦਾ ਵੀ ਚਿਹਰੇ ਤੇ ਤੇਲ ਜਿਹਾ ਲੱਗਿਆ ਹੋਇਆ, ਜਿਹਨੂੰ ਆਪਾਂ ਮਤਲਬ ਓਇਲੀ ਸਕਿਨ ਵੀ ਕਹਿ ਦਿੰਨੇ ਆ, ਇਹ ਉਹੀ ਟ੍ਰੀਟਮੈਂਟ ਚੱਲ ਰਿਹਾ। ਇਹਨਾਂ ਨੂੰ ਇਹੀ ਪ੍ਰੋਬਲਮ ਆ ਇਹਨਾਂ ਦੇ, ਆਪਾਂ ਉਹੀ ਟ੍ਰੀਟਮੈਂਟ ਕਰ ਰਹੇ ਆ। ਇਹਦੇ ਨਾਲ ਚਿਹਰਾ ਬਿਲਕੁਲ ਸਾਫ਼ ਹੋ ਜਾਊਗਾ, ਬਿਲਕੁਲ ਡਰਾਈ ਹੋ ਜਾਊਗਾ, ਓਇਲੀ ਜਿਹੀ ਸਕਿਨ ਹਟ ਜੂਗੀ ਇਹਦੇ ਨਾਲ। ਇਹ ਉਹੀ ਟ੍ਰੀਟਮੈਂਟ ਚੱਲ ਰਿਹਾ ਹੁਣ।
ਦੋਸਤੋ, ਹੁਣ ਤੱਕ ਅਸੀਂ ਤੁਹਾਡਾ ਕਰ ਰਹੇ ਸੀ ਐਂਟਰਟੇਨਮੈਂਟ। ਹੁਣ ਅਸੀਂ ਪਹੁੰਚ ਚੁੱਕੇ ਹਾਂ ਜੀ R B Insta Beauty Salon ਦੇ ਵਿੱਚ। ਜਿਵੇਂ ਕਿ ਦੁਕਾਨ ਦੇ ਓਨਰ ਨੇ ਇਹ, ਇਹਨਾਂ ਨੇ ਤੁਹਾਨੂੰ ਮਸ਼ੀਨ ਬਾਰੇ ਦੱਸਿਆ, ਜਿਹੜੀ ਮਸ਼ੀਨ ਫੋਰਨ ਕੰਟਰੀ ਦੇ ਵਿੱਚੋਂ ਮੰਗਾਈ ਹੋਈ ਹੈ। ਮਾਨਸਾ ਜ਼ਿਲ੍ਹਾ ਦਾ ਕੀ, ਬਠਿੰਡੇ ਤੱਕ ਦੂਰ ਦੂਰ ਵੀ ਨਹੀਂ ਤੁਹਾਨੂੰ ਉਹ ਮਸ਼ੀਨ ਕਿਤੇ ਮਿਲਣੀ। ਉਹ ਮਸ਼ੀਨ ਦੇ ਫਾਇਦੇ ਕੀ ਨੇ? ਜਿਵੇਂ ਫੇਸ ਦੇ ਉੱਤੇ ਦਾਗ ਧੱਬੇ ਹੋਣ, ਛੋਟੇ ਛੋਟੇ ਤਿਲ ਹੋਣ, ਫੁੰਸੀਆਂ ਹੋਣ, ਛਾਈਆਂ ਹੋਣ, ਮੂੰਹ ਦੇ ਉੱਤੇ ਕਾਲਾਪਨ ਹੋਵੇ, ਸਕਿਨ ਢਿੱਲੀ ਹੋਵੇ, ਆਈਬ੍ਰੋ ਨਕਲੀ ਹੋਵੇ, ਜਿਵੇਂ ਕਿ ਸਾਰੇ ਸਰੀਰ ਦੇ ਉੱਤੋਂ ਤੁਸੀਂ ਸਦਾ ਵਾਸਤੇ ਪਰਮਾਨੈਂਟ ਵਾਲ ਰਿਮੂਵ ਕਰਾਉਣੇ ਹੋਣ, ਤਾਂ ਉਹ ਵੀ ਸੁਵਿਧਾਵਾਂ ਇੱਥੇ ਦਿੱਤੀਆਂ ਜਾਂਦੀਆਂ ਨੇ। ਬਾਕੀ ਇੱਕ ਆਹ ਮਸ਼ੀਨ ਹੈ, ਇਹਦੇ ਫਾਇਦੇ ਬਾਰੇ ਵੀ ਤੁਹਾਨੂੰ ਦੱਸਣਗੇ। ਇੱਕ ਯੂਨੀਵਰਸਿਟੀ ਦੇ ਨਾਲ ਇਹਨਾਂ ਦਾ ਟਾਈ ਅਪ ਹੈ, ਜਿਹੜੇ ਕਿ ਆ ਤੁਸੀਂ ਵੀਹ ਪੱਚੀ ਲੜਕੀਆਂ ਦੇਖ ਰਹੇ ਹੋ ਇੱਥੇ ਟ੍ਰੇਨਿੰਗ ਕਰਦੀਆਂ ਨੇ। ਉਹ ਜਿਹੜੀ ਯੂਨੀਵਰਸਿਟੀ ਹੈ, ਇੰਟਰਨੈਸ਼ਨਲ ਸਰਟੀਫਿਕੇਟ ਬਣਾ ਕੇ ਦਿੰਦੀ ਹੈ ਵੀ ਕੋਈ ਵੀ ਸਟੂਡੈਂਟ ਤੋਂ ਕੰਮ ਸਿੱਖ ਕੇ ਬਾਹਰਲੀ ਕੰਟਰੀ ਦੇ ਵਿੱਚ ਜਾ ਸਕਦਾ ਹੈ। ਇਸ ਮਸ਼ੀਨ ਦੇ ਹੋਰ ਵੀ ਬਹੁਤ ਫਾਇਦੇ ਨੇ ਜੀ, ਜਿਵੇਂ ਕਿ ਕੋਈ ਬਲੈਕ ਐਂਡ ਵਾਈਟ ਜਾਂ ਕਲਰ ਟੈਟੂ ਹੁੰਦਾ, ਇਹ ਮਸ਼ੀਨ ਰਾਹੀਂ ਤੁਸੀਂ ਟੈਟੂ ਵੀ ਰਿਮੂਵ ਕਰਾ ਸਕਦੇ ਹੋ। ਇਸ ਤੋਂ ਇਲਾਵਾ ਰੇਟਾਂ ਦਾ ਅੱਧੋ ਅੱਧ ਦਾ ਫਰਕ ਹੈ ਜੀ। ਬਹੁਤ ਹੀ ਘੱਟ ਰੇਟਾਂ ਤੇ ਇੱਥੇ ਲੜਕੀਆਂ ਨੂੰ ਟ੍ਰੇਨਿੰਗ ਦਿੱਤੀ ਜਾਂਦੀ ਹੈ ਤੇ ਜੇਕਰ ਕਿਸੇ ਸਟੂਡੈਂਟ ਕੋਲੇ ਇਕੱਠੇ ਪੈਸੇ ਨਹੀਂ ਹੈਗੇ, ਤਾਂ ਉਹ ਥੋੜੇ ਥੋੜੇ ਪੈਸੇ ਦੇ ਕੇ ਕਿਸ਼ਤਾਂ ਰਾਹੀਂ ਵੀ ਟ੍ਰੇਨਿੰਗ ਲੈ ਸਕਦੇ ਨੇ। ਇੱਕ ਤੁਹਾਡੇ ਲਈ ਸਪੈਸ਼ਲ ਆਫਰ, ਇੱਥੇ ਜੇਕਰ ਤੁਸੀਂ ਫੇਸ਼ੀਅਲ ਕਰਾਉਂਦੇ ਹੋ, ਮਸ਼ੀਨੀ ਟ੍ਰੀਟਮੈਂਟ ਲੈਂਦੇ ਹੋ, ਤਾਂ ਅੱਠ ਸੌ ਰੁਪਏ ਤੋਂ ਇਹ ਟ੍ਰੀਟਮੈਂਟ ਸ਼ੁਰੂ ਹੈ, ਫੇਸ਼ੀਅਲ ਸ਼ੁਰੂ ਹੈ। ਆਫਰ ਕੀ ਚੱਲ ਰਿਹਾ ਜੀ, ਧਿਆਨ ਦੇ ਨਾਲ ਸੁਣੋ। ਹਰੇਕ ਟ੍ਰੀਟਮੈਂਟ ਦੇ ਨਾਲ, ਹਰੇਕ ਫੇਸ਼ੀਅਲ ਦੇ ਨਾਲ ਸਿੱਧਾ ਸੱਤ ਸੌ ਰੁਪਏ ਦਾ ਸਪਾ ਬਿਲਕੁਲ ਫ੍ਰੀ ਕੀਤਾ ਜਾਊਗਾ। ਯਾਨੀ ਕਿ ਜੇਕਰ ਤੁਸੀਂ ਅੱਠ ਸੌ ਰੁਪਏ ਵਾਲਾ ਫੇਸ਼ੀਅਲ ਵੀ ਕਰਾਉਂਦੇ ਹੋ ਤਾਂ ਤੁਹਾਨੂੰ ਫੇਸ਼ੀਅਲ ਸੌ ਰੁਪਏ 'ਚ ਰਹਿ ਜਾਊਗਾ, ਸੱਤ ਸੌ ਰੁਪਏ ਦਾ ਤਾਂ ਫ੍ਰੀ ਦੇ ਰਹੇ ਨੇ, ਸਪਾ ਉਹ ਵੀ ਬਿਲਕੁਲ ਫ੍ਰੀ ਦੇ ਵਿੱਚ। ਉਹ ਖੜ ਜੋ ਖੜ ਜੋ ਖੜ ਜੋ ਖੜ ਜੋ, ਇਹ ਆਫਰਾਂ ਦਾ ਭੰਡਾਰ ਇੱਥੇ ਨਹੀਂ ਖਤਮ ਹੁੰਦਾ। ਇਹ ਤਾਂ ਬਹੁਤ ਵੱਡਾ ਭੰਡਾਰ ਲਾਇਆ ਹੋਇਆ ਇਹਨਾਂ ਨੇ। ਆਉਣ ਵਾਲੇ ਵਿਆਹਾਂ ਦੇ ਸੀਜ਼ਨ ਦੇ ਵਿੱਚ ਜੇਕਰ ਤੁਸੀਂ ਵੈਡਿੰਗ ਯਾਨੀ ਕਿ ਵਿਆਹ ਸ਼ਾਦੀਆਂ ਵਿੱਚ ਕਿਸੇ ਦੁਲਹਨ ਨੂੰ ਸਜਾਉਣਾ ਚਾਹੁੰਦੇ ਹੋ ਤਾਂ ਪੰਜ ਹਜ਼ਾਰ ਰੁਪਏ ਵਿੱਚ ਇੱਕ ਦੁਲਹਨ ਨੂੰ ਸਜਾਇਆ ਜਾਂਦਾ ਹੈ ਅਤੇ ਪੰਜ ਹਜ਼ਾਰ ਦੇ ਨਾਲ ਹੀ ਉਹਦੇ ਨਾਲ ਆਏ ਇੱਕ ਪਰਸਨ ਨੂੰ ਤਿਆਰ ਕੀਤਾ ਜਾਂਦਾ ਹੈ। ਇਹ ਪੈਕੇਜ ਪੰਜ ਹਜ਼ਾਰ ਤੋਂ ਸ਼ੁਰੂ ਹੁੰਦਾ ਜੀ। ਇਸ ਤੋਂ ਇਲਾਵਾ ਤੁਸੀਂ ਵੱਡਾ ਪੈਕੇਜ ਵੀ ਲੈ ਸਕਦੇ ਹੋ। ਉਹ ਸਕੀਮਾਂ ਤੁਹਾਨੂੰ ਅਸੀਂ ਫੋਨ ਤੇ ਵੀ ਦੱਸ ਦੇਵਾਂਗੇ। ਸਕਰੀਨ ਦੇ ਉੱਤੇ ਨੰਬਰ ਚੱਲ ਰਿਹਾ ਹੈ, ਜ਼ਿਆਦਾ ਜਾਣਕਾਰੀ ਲਈ ਤੁਸੀਂ ਮੋਬਾਈਲ ਨੰਬਰਾਂ ਦੇ ਉੱਤੇ ਸੰਪਰਕ ਕਰੋ ਜੀ। ਇੱਕ ਬਹੁਤ ਵੱਡਾ ਆਫਰ ਆਉਣ ਵਾਲੇ ਵਿਆਹ ਸ਼ਾਦੀਆਂ ਦੇ ਸੀਜ਼ਨ ਦੇ ਵਿੱਚ ਜਿਹੜਾ ਵੈਡਿੰਗ ਦਾ ਦੁਲਹਨ ਸਜਾਉਣ ਦਾ ਪੈਕੇਜ ਹੈ, ਸਿਰਫ ਪੰਜ ਹਜ਼ਾਰ ਰੁਪਏ ਤੋਂ ਸ਼ੁਰੂ ਹੁੰਦਾ ਹੈ। ਨਾਲ ਇੱਕ ਹੋਰ ਵੱਡਾ ਆਫਰ ਹੈ ਭਾਈ, ਧਿਆਨ ਦੇ ਨਾਲ ਸੁਣਿਓ। ਜੇ ਦੁਲਹਨ ਦੇ ਨਾਲ ਕੋਈ ਹੋਰ ਪਰਸਨ ਵੀ ਆਉਂਦਾ ਹੈ ਤਾਂ ਦੁਲਹਨ ਦੇ ਨਾਲ ਉਹਨੂੰ ਬਿਲਕੁਲ ਫ੍ਰੀ ਸਜਾਇਆ ਜਾਊਗਾ।
ਸਾਡਾ ਇਹ ਸਲੂਨ ਭਾਰਤ ਸਰਕਾਰ ਤੋਂ ਮਾਨਤਾ ਪ੍ਰਾਪਤ ਹੈ। ਇੱਥੇ ਅਸੀਂ ਸਟੂਡੈਂਟਾਂ ਨੂੰ ਟ੍ਰੇਨਿੰਗ ਦਿੰਨੇ ਆ। ਟ੍ਰੇਨਿੰਗ ਕਰਨ ਤੋਂ ਬਾਅਦ ਇੰਟਰਨੈਸ਼ਨਲ ਸਰਟੀਫਿਕੇਟ ਬਣਾ ਕੇ ਦਿੰਨੇ ਆ। ਜਿਹੜਾ ਅਸੀਂ ਇੰਟਰਨੈਸ਼ਨਲ ਸਰਟੀਫਿਕੇਟ ਬਣਾ ਕੇ ਦਿੰਨੇ ਆ ਜੀ, ਉਹਦੇ ਬੇਸ ਤੇ ਸਟੂਡੈਂਟ ਬਾਹਰਲੀ ਕੰਟਰੀ ਵਿੱਚ ਵੀ ਜਾ ਸਕਦਾ।
ਲੋਕੇਸ਼ਨ ਨੋਟ ਕਰ ਲਓ ਜੀ। ਇਹ ਸਲੂਨ ਹੈ ਮਾਨਸਾ ਬੱਸ ਅੱਡੇ ਦੇ ਨੇੜੇ, ਬਾਨਵੇਂ ਟ੍ਰੈਫਿਕ ਰੋਡ ਨੂੰ ਜਾਂਦਿਆਂ ਖੱਬੇ ਪਾਸੇ ਏਸੀ ਮਾਰਕੀਟ ਆਉਂਦੀ ਹੈ। ਏਸੀ ਮਾਰਕੀਟ ਦੇ ਵਿੱਚ ਵੜ ਕੇ ਸੱਜੇ ਪਾਸੇ ਚੌਥਾ ਪੰਜਵਾਂ ਸ਼ੋਰੂਮ ਇਹਨਾਂ ਦਾ ਹੈ ਜੀ, R B Insta beauty salon. ਹੋਰ ਵਧੇਰੇ ਜਾਣਕਾਰੀ ਲਈ ਸਕਰੀਨ ਦੇ ਉੱਤੇ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰੋ, ਵਧੇਰੇ ਜਾਣਕਾਰੀ ਪਾਓ। ਹੁਣ ਅਸੀਂ ਤੁਹਾਨੂੰ ਮਾਨਸਾ ਬੱਸ ਅੱਡੇ ਤੋਂ ਲੈ ਕੇ ਸਲੂਨ ਤੱਕ ਦੀ ਸਾਰੀ ਲੋਕੇਸ਼ਨ ਦਿਖਾਉਂਦੇ ਆਂ, ਆਓ ਚੱਲੀਏ। ਇਹ ਹੈ ਜੀ ਮਾਨਸਾ ਦਾ ਬੱਸ ਅੱਡਾ। ਹੁਣ ਆਪਾਂ ਮਾਨਸਾ ਦੇ ਬੱਸ ਅੱਡੇ ਤੋਂ ਚੱਲਾਂਗੇ ਬਾਨਵੇਂ ਟ੍ਰੈਫਿਕ ਰੋਡ ਵੱਲ ਨੂੰ। ਬਾਨਵੇਂ ਟ੍ਰੈਫਿਕ ਰੋਡ ਤੇ ਜਾ ਕੇ ਆਪਾਂ ਚੱਲਦੇ ਰਹਾਂਗੇ ਜੀ ਹਜੇ ਅੱਗੇ, ਹਜੇ ਨਾ ਜਾਇਓ ਕਿਤੇ ਵੀ, ਚੱਲਦੇ ਰਹਾਂਗੇ ਚੱਲਦੇ ਰਹਾਂਗੇ। ਹੁਣ ਥੋੜਾ ਜਿਹਾ ਅੱਗੇ ਜਾ ਕੇ ਖੱਬੇ ਪਾਸੇ ਏਸੀ ਮਾਰਕੀਟ ਆਊਗੀ। ਏਸੀ ਮਾਰਕੀਟ ਦੇ ਵਿੱਚ ਹੈ ਜੀ R B Insta beauty salon. ਇਹ ਆ ਗਲੀ ਮੁੜ ਗਏ ਜੀ ਆਪਾਂ, ਗਲੀ ਦਾ ਮੋੜ ਮੁੜ ਕੇ ਦੋ ਤਿੰਨ ਦੁਕਾਨਾਂ ਛੱਡ ਕੇ ਸੱਜੇ ਪਾਸੇ ਆਉਂਦਾ ਜੀ R B Insta beauty salon. ਇਹ ਆ ਆ ਗਿਆ ਜੀ, ਆ ਦੇਖੋ।